ਉਹ ਜੀ ਮੁਹੰਮਦ ਸਦੀਕ ਗਾਣੇ ਬੜੇ ਸੋਹਣੇ ਗਾਉਂਦਾ ਤਾਂ ਇਸ ਕਰਕੇ ਉਹਨੂੰ ਕਹਿੰਦਾ ਅਸੀਂ ਆਪਣਾ ਐਮਪੀ ਬਣਾਤਾ। ਉਹ ਤੁਸੀਂ ਮੱਥੇ ਪਰ ਹੱਥ ਮਾਰੋ, ਤੁਹਾਨੂੰ ਲੋੜ ਹੈਗੀ ਹੈ ਕਾਨੂੰਨ ਬਣਾਉਣ ਦੀ? ਇਹ ਕੀ ਹੋਇਆ ਕਰਮਜੀਤ ਅਨਮੋਲ ਨੂੰ ਜਿਹੜਾ ਹੈਗਾ ਤੁਸੀਂ ਟਿਕਟ ਦੇਤੀ, ਕਿਹੜੀ ਕੁਆਲਿਟੀ ਆ ਉਹਦੇ ਵਿੱਚ ਮੈਨੂੰ ਦੱਸੋ। ਤੇ ਬੀਜੇਪੀ ਵਾਲਿਆਂ ਨੇ ਦਿੱਤੀ ਹੈ ਇੱਕ ਉਹਨੂੰ ਹੰਸ ਰਾਜ ਹੰਸ ਨੂੰ। ਦੱਸੋ ਪਾਰਲੀਮੈਂਟੇਰੀਅਨ ਕੀ ਹੁੰਦਾ ਹੈ? ਇਹਨਾਂ ਤੋਂ ਮੈਨੂੰ ਕੁਐਸਚਨ, ਮੈਂ ਤੁਹਾਨੂੰ ਕੁਐਸਚਨ ਕਰਦਾ ਕਿ ਇਹਨਾਂ ਤੋਂ ਕੁਐਸਚਨ ਕਰਕੇ ਪੁੱਛ ਕੇ ਦੱਸੋ, ਸੋ who is parliamentarian? ਸਾਡੀ ਤਰਾਸਦੀ ਇਹ ਹੈਗੀ ਹੈ, ਉਹ ਕੈਂਡੀਡੇਟ ਜਿਹੜੇ ਰਾਤ ਨੂੰ ਜਿਹੜੇ ਹੈਗੇ ਬੀਜੇਪੀ ਹੁੰਦੇ ਆ ਤੇ ਉਹ ਸਵੇਰੇ ਜਿਹੜੇ ਹੈਗੇ ਕਾਂਗਰਸੀ ਬਣ ਜਾਂਦੇ ਆ, ਜਾਂ ਜਿਹੜੇ ਰਾਤ ਨੂੰ ਕਾਂਗਰਸੀ ਹੁੰਦੇ ਆ ਸਵੇਰੇ ਜਿਹੜੇ ਹੈਗੇ ਆ ਉਹ ਆਪਣਾ ਜਿਹੜਾ ਹੈਗਾ ਪੱਟਾ ਪਾ ਕੇ ਜਿਹੜਾ ਹੈਗਾ ਬੀਜੇਪੀ ਦੇ ਬਣ ਜਾਂਦੇ ਆ।
ਜੀ, ਠੀਕ ਹੈ ਜੀ। ਵੀ ਦਿਨ ਰਾਤ ਦੇ ਵਿੱਚ ਦਲ ਬਦਲੀਆਂ ਹੋ ਰਹੀਆਂ ਨੇ, ਇਹ ਕਾਰਨ ਕੀ ਹੈ ਇੰਨੀਆਂ ਬਦਲੀਆਂ?
ਕਾਰਨ ਹੈਗਾ ਜੀ ਇਹ ਲੋਕਾਂ ਦੇ ਵਿੱਚ ਸੱਤਾ ਦੀ ਭੁੱਖ, ਕਿਉਂਕਿ ਮੈਨੂੰ ਇਹ ਲੱਗਦਾ ਹੈਗਾ ਕਿ ਅੱਸੀ ਪਰਸੈਂਟ ਬੰਦਿਆਂ ਨੂੰ ਇਹ ਪਤਾ ਹੀ ਨਹੀਂ ਕਿ what is the role of the parliamentarian. Bhagwant Mann Sahib centre ਦੇ ਇਸ਼ਾਰਿਆਂ ਤੇ ਟੱਪ ਰਹੇ ਹੈਗੇ, ਨੱਚ ਰਹੇ ਆ।
ਜਿਹੜਾ ਜਿਹੜਾ ਸੀਐਮ ਸਾਹਿਬ ਤੇਰਾਂ ਜ਼ੀਰੋ ਵਾਲਾ ਫਾਰਮੂਲਾ ਦੱਸ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਕਹਿਣ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ, ਜਿਹੜਾ ਕੁਛ ਮਰਜ਼ੀ ਦੇਖੋ ਉਹਨਾਂ ਦਾ ਪ੍ਰੋਫੈਸ਼ਨ ਇਹ ਰਿਹਾ ਹੈਗਾ ਕਿ ਇਸ ਤਰ੍ਹਾਂ ਦੀਆਂ ਮਜ਼ਾਕੀਆ ਗੱਲਾਂ ਕਰਕੇ ਲੋਕਾਂ ਨੂੰ ਉਹ ਕਰਨ ਦੀਆਂ ਗੱਲਾਂ।
ਸਾਡੇ ਜਿਹੜੀ ਸਟੇਟ ਹੈ ਪੰਜਾਬ, ਇੰਨਾ ਕਰਜ਼ਾ ਹੋਇਆ ਵਾ, ਹੋਰ ਕਈ ਐਂਗਲਾਂ ਤੋਂ ਸਾਨੂੰ ਜਿਹੜੀ ਮਾਰ ਹੈ ਉਹ ਪੈ ਰਹੀ ਹੈ। ਕਿੱਦਾਂ ਦੇ ਮੈਂਬਰ ਆਫ ਪਾਰਲੀਮੈਂਟ ਸਾਨੂੰ ਜਿਹੜੇ ਚੂਜ਼ ਕਰਕੇ ਭੇਜਣੇ ਚਾਹੀਦੇ ਨੇ?
ਸਾਨੂੰ ਲੋੜ ਹੈਗੀ ਹੈ ਸਾਨੂੰ ਖੇਤਰੀ ਪਾਰਟੀਆਂ ਦੀ ਲੋੜ ਹੈਗੀ ਹੈ, ਸਿੱਖੀ ਨੂੰ, ਪੰਜਾਬੀਅਤ ਨੂੰ, ਪੰਜਾਬ ਦੇ ਲੋਕਾਂ ਨੂੰ, ਕਿਸਾਨੀ ਨੂੰ, ਨਸ਼ੇ ਨੂੰ ਔਰ ਜਿਹੜਾ ਹੈਗਾ ਮਾਈਨਿੰਗ ਨੂੰ ਨੱਥ ਪਾਉਣ ਦੀ।
ਦੋਸਤੋ, ਤੁਸੀਂ ਦੇਖ ਰਹੇ ਹੋ babushahi times, ਮੈਂ ਤੁਹਾਡੇ ਨਾਲ ਦੀਦਾਰ ਗੁਰਨਾ। ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਜਿਹੜਾ ਮਾਹੌਲ ਆ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਪੰਜਾਬ ਦੇ ਵਿੱਚ ਵੀ ਚੋਣਾਂ ਦਾ ਮਾਹੌਲ ਹੈ ਭਖਿਆ ਹੋਇਆ ਹੈ। ਐਨ ਜਿਹੜੀਆਂ ਕੀ ਕਹਿੰਦੇ ਨੇ ਚੋਣ ਪ੍ਰਚਾਰ ਪੂਰਾ ਸਿਰੇ 'ਤੇ ਹੋ ਰਿਹਾ ਹੈ, ਦਲ ਬਦਲੀਆਂ ਬਹੁਤ ਹੋ ਰਹੀਆਂ ਨੇ। ਸੋ ਹੋਰ ਜਿਹੜਾ ਸੀਨ ਹੈ ਲੋਕ ਸਭਾ ਚੋਣਾਂ ਦਾ, ਉਹ ਕਿੱਦਾਂ ਅੱਗੇ ਚੱਲੂਗਾ ਜਾਂ ਕਿਵੇਂ ਸਾਰਾ ਪ੍ਰੋਗਰਾਮ ਉਹ ਹੈਗਾ, ਸਿਆਸੀ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਕੀ ਕੀ ਕਰ ਰਹੀਆਂ ਨੇ, ਸੋ ਇਹ ਸਾਰੀਆਂ ਗੱਲਾਂ ਬਾਤਾਂ ਅੱਜ ਆਪਾਂ ਕਰਾਂਗੇ ਅਮਰਦੀਪ ਸਿੰਘ ਧਾਰਨੀ ਜੀ ਨਾਲ। ਧਾਰਨੀ ਸਾਹਿਬ ਬੜੇ ਵਧੀਆ ਟਿੱਪਣੀਕਾਰ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਨੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਕਰਦਾ ਸਵਾਗਤ, ਉਸ ਤੋਂ ਬਾਅਦ ਕਰਾਂਗੇ ਸਵਾਲਾਂ ਦਾ ਸਿਲਸਿਲਾ ਸ਼ੁਰੂ। ਧਾਰਨੀ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਲੋਕ ਸਭਾ ਚੋਣਾਂ ਦੀ ਜਿਹੜੀ ਤਿਆਰੀ ਹੈ ਜੀ ਪੰਜਾਬ ਦੇ ਵਿੱਚ ਐਨ ਪੂਰੀ ਤਰ੍ਹਾਂ ਚੱਲ ਰਹੀ ਹੈ, ਸੋ ਕਿਵੇਂ ਦੇਖਦੇ ਹੋ?
ਦੇਖੋ, ਐਤਕੀ ਨਾ ਇਸ ਵਾਰ ਦੀ ਜਿਹੜੀ ਇਲੈਕਸ਼ਨ ਹੈਗੀ ਹੈ, ਇਹ ਬੜੀ ਹੀ ਮੈਨੂੰ ਲੱਗਦਾ ਕਿ ਮਨ ਨੂੰ ਤਕਲੀਫ ਦੇਣ ਵਾਲੀ ਇਲੈਕਸ਼ਨ ਹੈ।
ਜੀ।
ਔਰ ਇਸ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਡਾ ਰੋਲ ਜਿਹੜਾ ਹੈਗਾ, ਉਹ ਮੈਂ ਮਹਿਸੂਸ ਕਰਦਾ ਹੈਗਾ ਕਿ ਕੈਂਡੀਡੇਟਸ ਦਾ ਘੱਟ ਹੈਗਾ, ਜਨਤਾ ਦਾ ਜ਼ਿਆਦਾ ਹੈਗਾ। ਕਿਉਂਕਿ ਅੱਗੇ ਜਿਹੜੀ ਇਲੈਕਸ਼ਨ ਹੋਇਆ ਕਰਦੀ ਸੀ, ਪਾਰਟੀਆਂ ਜਿਹੜੀਆਂ ਹੈਗੀਆਂ ਆਈਡੀਓਲੋਜੀ ਬੇਸਡ ਹੋਇਆ ਕਰਦੀਆਂ ਸੀ। ਹਰ ਕੈਂਡੀਡੇਟ ਦੀ, ਹਰ ਵਿਅਕਤੀ ਦੀ ਇੱਕ ਵਿਚਾਰਧਾਰਾ ਹੁੰਦੀ ਸੀ। ਉਹ ਵਿਚਾਰਧਾਰਾ ਲੈ ਕੇ ਉਹ, ਚਾਹੇ ਉਹਦੀ ਵਿਚਾਰਧਾਰਾ ਕਾਂਗਰਸੀ ਹੈਗੀ ਹੈ, ਚਾਹੇ ਉਹਦੀ ਬੀਜੇਪੀ ਆਰਐਸਐਸ ਦੀ ਹੈਗੀ ਹੈ, ਚਾਹੇ ਉਹਦੀ ਅਕਾਲੀ ਦਲ ਦੀ ਹੈਗੀ ਹੈ, ਉਹਨੂੰ ਲੈ ਕੇ ਉਹ ਲੋਕਾਂ ਦੇ ਵਿੱਚ ਜਾਂਦੇ ਸੀ।
ਉਹਨੂੰ ਲੈ ਕੇ ਉਹ ਲੋਕਾਂ 'ਚ ਜਾਂਦਾ ਸੀ ਜਾਂਦਾ ਸੀ।
ਅੱਜ ਸਾਡੀ ਤਰਾਸਦੀ ਇਹ ਹੈਗੀ ਹੈ ਕਿ ਉਹ ਕੈਂਡੀਡੇਟ ਜਿਹੜੇ ਰਾਤ ਨੂੰ ਜਿਹੜੇ ਹੈਗੇ ਬੀਜੇਪੀ ਹੁੰਦੇ ਆ ਤੇ ਉਹ ਸਵੇਰੇ ਜਿਹੜੇ ਹੈਗੇ ਕਾਂਗਰਸੀ ਬਣ ਜਾਂਦੇ ਆ, ਜਾਂ ਜਿਹੜੇ ਰਾਤ ਨੂੰ ਕਾਂਗਰਸੀ ਹੁੰਦੇ ਆ, ਸਵੇਰੇ ਜਿਹੜੇ ਹੈਗੇ ਆ ਉਹ ਆਪਣਾ ਜਿਹੜਾ ਹੈਗਾ ਪੱਟਾ ਪਾ ਕੇ ਜਿਹੜਾ ਹੈਗਾ ਬੀਜੇਪੀ ਦੇ ਬਣ ਜਾਂਦੇ ਆ।
ਜੀ ਜੀ ਠੀਕ ਹੈ ਜੀ। ਜੀ।
ਔਰ ਸਾਰੀ ਦੀ ਸਾਰੀ ਜਿਹੜੀ ਹੈਗੀ ਆ ਜਿਹੜੀ ਵਿਚਾਰਧਾਰਾ ਪਾਰਟੀਆਂ ਦੀ, ਉਸ ਨੂੰ ਛਿੱਕੇ ਦੇ ਉੱਤੇ ਟੰਗ ਦਿੰਦੇ ਆ। ਹੁਣ ਇਹਨੂੰ ਕਿਸ ਤਰ੍ਹਾਂ ਲਿਆ ਜਾਵੇ?
ਤੇ ਧਾਰਨੀ ਸਾਹਿਬ, ਇਹ ਇਹ ਸਵਾਲ ਨੂੰ ਆਪਾਂ ਅਲੱਗ ਤੋਂ ਲੈਣ ਵੀ ਜਿਹੜਾ ਇੰਨੀਆਂ ਦਲ ਬਦਲੀਆਂ ਹੋਣ ਦਾ ਕਾਰਨ ਵੀ ਦਿਨ ਰਾਤ ਦੇ ਵਿੱਚ ਦਲ ਬਦਲੀਆਂ ਹੋ ਰਹੀਆਂ ਨੇ, ਇਹ ਕਾਰਨ ਕੀ ਹੈ ਇੰਨੀਆਂ ਬਦਲ?
ਕਾਰਨ ਹੈਗਾ ਜੀ ਇਹ ਲੋਕਾਂ ਦੇ ਵਿੱਚ ਸੱਤਾ ਦੀ ਭੁੱਖ। ਇਹ ਜਿਹੜੇ ਚੁਣਿੰਦਾ ਲੋਕ ਜਿਹੜੇ ਲੋਕਾਂ ਦੇ ਵਿੱਚ ਉੱਪਰ ਤੁਰੇ ਫਿਰਦੇ ਹੈਗੇ ਆ, ਇਹਨਾਂ ਨੂੰ ਇਹ ਫਿਕਰ ਲੱਗਿਆ ਰਹਿੰਦਾ ਹੈਗਾ ਕਿਸੇ ਤਰ੍ਹਾਂ ਵੀ ਅਸੀਂ ਪਾਰਲੀਮੈਂਟ ਦੇ ਵਿੱਚ ਜਾਈਏ, ਅਸੀਂ ਉੱਥੇ ਜਾ ਕੇ ਸੁੱਖ ਆਨੰਦ ਮਾਣੀਏ, ਅਸੀਂ ਆਪਣੀ ਮਾਇਆ ਦੇ ਭੰਡਾਰ ਨੂੰ ਹੋਰ ਭਰੀਏ। ਇਹ ਉਹਨਾਂ ਦੀ ਜਿਹੜੀ ਹੈਗੀ ਆ ਉਹ ਸੱਤਾ ਤੋਂ ਦੂਰ ਨਹੀਂ ਹੋਣਾ ਚਾਹੁੰਦੇ। ਇਸ ਕਰਕੇ ਉਹਨਾਂ ਨੂੰ ਮਹਿਸੂਸ ਹੋਣਾ ਲੱਗ ਜਾਂਦਾ, ਕਿਉਂਕਿ ਨੈਚੁਰਲੀ ਉਹ ਜਿਹੜਾ ਹੈਗਾ ਲੋਕਾਂ ਦੇ ਵਿੱਚ ਫਿਰਦੇ ਆ, ਉਹਨਾਂ ਨੂੰ ਪਤਾ ਤਾਂ ਲੱਗ ਹੀ ਜਾਂਦਾ ਕਿ ਕਿਹੜੀ ਪਾਰਟੀ ਦਾ ਭਾਰ ਵੱਧ ਹੈ, ਕਿਹੜੀ ਦਾ ਘੱਟ ਹੈਗਾ। ਔਰ ਪਾਰਟੀਆਂ ਵੀ ਇਹ ਮਹਿਸੂਸ ਕਰ ਲੈਂਦੀਆਂ ਕਿ ਅੱਜ ਜਿਹੜਾ ਬੰਦਾ ਹੈਗਾ ਪਬਲਿਕ ਦੇ ਵਿੱਚ ਤੁਰਿਆ ਫਿਰਦਾ, ਉਹਦੀ ਹਰਮਨ ਪਿਆਰਤਾ ਜਿਹੜੀ ਹੈਗੀ ਆ ਕਿੰਨੀ ਕੁ ਵੱਧ ਹੈਗੀ ਆ। ਜਾਂ ਅੱਜ ਕੱਲ੍ਹ ਅਸੀਂ ਅੰਕੜੇ ਗਿਣਨੇ ਸ਼ੁਰੂ ਕਰਤੇ, ਲਓ ਜੀ ਇਹ ਹਿੰਦੂ ਹੈਗਾ, ਇਹਦੇ ਨਾਲ ਹਿੰਦੂ ਵੋਟ ਇੰਨੀ ਆ, ਆ ਜੀ ਮੁਸਲਮਾਨ ਹੈ, ਇਹਦੇ ਨਾਲ ਮੁਸਲਮਾਨ ਵੋਟ ਇੰਨੀ ਆ, ਆਹ ਸਿੱਖ ਹੈ ਜੀ, ਇਹਦੇ ਨਾਲ ਇੱਥੇ ਪੰਥਕ ਵੋਟ ਇੰਨੀ ਆ, ਆ ਜੀ ਫਲਾਣਾ ਜਿਹੜਾ ਹੈਗਾ ਇਹਦੇ ਨਾਲ ਡੇਰਿਆਂ ਦੇ ਨਾਲ ਇਹਦਾ ਬੜਾ ਤਾਲੁਕਾਤ ਹੈਗਾ, ਇਹ ਇਹਨੂੰ ਡੇਰਿਆਂ ਦੀ ਵੋਟ ਬਹੁਤ ਪੈ ਜਾਣੀ। ਮਤਲਬ ਇਸ ਤਰ੍ਹਾਂ ਅਸੀਂ ਕੈਲਕੂਲੇਸ਼ਨ ਜਿਹੜੀ ਹੈਗੀ ਆ ਕਰਨੀ ਸ਼ੁਰੂ ਕਰਤੀ। ਮੈਨੂੰ ਲੱਗਦਾ ਹੈਗਾ ਦੇਖੋ ਇਹਨਾਂ ਨੇ ਤਾਂ ਜਿਹੜੀ ਖੇਡ ਉਡਾਉਣੀ ਹੈ ਤਾਂ ਉਡਾ ਰਹੇ ਆ। ਸਵਾਲ ਮੈਂ ਕਿਉਂਕਿ ਪਹਿਲਾਂ ਤੁਹਾਨੂੰ ਕਿਹਾ ਵੀ ਸਭ ਤੋਂ ਵੱਡਾ ਹੁਣ ਰੋਲ ਹੈ ਜਿਹੜਾ ਉਹ ਪਬਲਿਕ ਦਾ ਬਣ ਜਾਂਦਾ। ਮੈਂ ਜੇ ਪਬਲਿਕ ਬਾਰੇ ਸੋਚਦਾ ਨਾ, ਮੈਨੂੰ ਕਿਤੇ ਨਾ ਕਿਤੇ ਇਹ ਲੱਗਣ ਲੱਗ ਜਾਂਦਾ ਹੈਗਾ ਕਿ ਪਬਲਿਕ ਜਿਹੜੀ ਸਾਡੀ ਹੈਗੀ ਆ ਉਹ ਵੀ ਵੋਟਾਂ ਹੁਣ ਪਾਉਣ ਵੇਲੇ ਜਿਹੜਾ ਹੈਗਾ ਉਹ ਜੀ ਫਲਾਣਾ ਸਾਹਿਬ ਸਾਨੂੰ ਕਹਿ ਗਏ ਜੀ, ਢਿਮਕਾ ਸਾਹਿਬ ਸਾਨੂੰ ਕਹਿ ਗਏ।
ਠੀਕ ਹੈ,
ਕਿਉਂਕਿ ਮੈਨੂੰ ਇਹ ਲੱਗਦਾ ਹੈਗਾ ਕਿ ਅੱਸੀ ਪਰਸੈਂਟ ਬੰਦਿਆਂ ਨੂੰ ਇਹ ਪਤਾ ਹੀ ਨਹੀਂ ਕਿ what is the role of the parliamentarian?
ਜੀ।
ਪਾਰਲੀਮੈਂਟੇਰੀਅਨ ਕੌਣ ਹੈਗਾ, ਉਹਦੀਆਂ ਡਿਊਟੀਆਂ ਕੀ ਹੈਗੀਆਂ, ਉਹਨੇ ਕੀ ਕਰਨਾ ਹੈਗਾ, ਉਹਦੇ ਕੰਮ ਕੀ ਹੈਗੇ ਆ, ਉਹਨੂੰ ਅਸੀਂ ਕਿਉਂ ਚੁਣਦੇ ਹੈਗੇ ਆ? ਔਰ ਤੁਸੀਂ ਕੀ ਕਰਦੇ ਹੈਗੇ ਆ? ਤੁਸੀਂ ਉਹ ਜੀ ਮੁਹੰਮਦ ਸਦੀਕ ਗਾਣੇ ਬੜੇ ਸੋਹਣੇ ਗਾਉਂਦਾ ਤਾਂ ਇਸ ਕਰਕੇ ਉਹਨੂੰ ਕਹਿੰਦਾ ਅਸੀਂ ਆਪਣਾ ਐਮਪੀ ਬਣਾਤਾ। ਉਹ ਤੁਸੀਂ ਮੱਥੇ ਪਰ ਹੱਥ ਮਾਰੋ, ਤੁਹਾਨੂੰ ਲੋੜ ਹੈਗੀ ਹੈ ਕਾਨੂੰਨ ਬਣਾਉਣ ਦੀ, ਤੁਹਾਨੂੰ ਲੋੜ ਹੈਗੀ ਆ ਆਪਣੀ ਜਿਹੜਾ ਹੈਗਾ ਆਪਣੀ ਜਿਸ ਖਿੱਤੇ ਦੇ ਵਿੱਚ ਤੁਸੀਂ ਰਹਿੰਦੇ ਹੋ ਉਹਨੂੰ ਅਪਲਿਫਟ ਕਰਨ ਦੀ। ਇਹ ਕੀ ਹੋਇਆ, ਕਰਮਜੀਤ ਅਨਮੋਲ ਨੂੰ ਜਿਹੜਾ ਹੈਗਾ ਤੁਸੀਂ ਟਿਕਟ ਦੇਤੀ, ਕਿਹੜੀ ਕੁਆਲਿਟੀ ਆ ਉਹਦੇ ਵਿੱਚ ਮੈਨੂੰ ਦੱਸੋ। ਉਹ ਦੋ ਇਹਨਾਂ ਨੇ ਦੇਤੀ, ਬੀਜੇਪੀ ਵਾਲਿਆਂ ਨੇ ਦਿੱਤੀ ਹੈ ਇੱਕ ਉਹਨੂੰ ਹੰਸਰਾਜ ਹੰਸ ਨੂੰ। ਦੱਸੋ ਪਾਰਲੀਮੈਂਟੇਰੀਅਨ ਕੀ ਹੁੰਦਾ ਹੈ? ਇਹਨਾਂ ਤੋਂ ਮੈਨੂੰ ਕੁਐਸਚਨ, ਮੈਂ ਤੁਹਾਨੂੰ ਕੁਐਸਚਨ ਕਰਦਾ ਕਿ ਇਹਨਾਂ ਤੋਂ ਕੁਐਸਚਨ ਕਰਕੇ ਪੁੱਛ ਕੇ ਦੱਸੋ who is parliamentarian, ਠੀਕ ਹੈ? ਫਿਰ ਮੈਨੂੰ ਸਮਝ ਆ ਜੂਗੀ, ਫਿਰ ਇਹ ਲੋਕ ਵੀ ਖੋਜ ਕਰ ਲੈਣ। ਹੁਣ ਸਾਡੀ ਤਰਾਸਦੀ ਇਹ ਹੈਗੀ ਹੈ ਕਿ ਸਾਡੀ ਸੋਚ ਪਤਾ ਕਿੱਥੇ ਖੜੀ ਹੈ? ਅਸੀਂ ਬੈਠੇ ਸੋਚਦੇ ਲੈ ਵੀ ਐਤਕੀ ਫਲਾਣਾ ਅਸੀਂ ਇਹਨੂੰ ਵੋਟ ਨਹੀਂ ਪਾਉਣੀ, ਉਹ ਸਾਡਾ ਬਾਬਾ ਮਰਿਆ ਤਾਂ ਉਹਦੇ ਭੋਗ ਤੇ ਨਹੀਂ ਆਇਆ, ਅਸੀਂ ਇੱਥੇ ਬੈਠੇ ਆ। ਉਹ ਪਾਰਲੀਮੈਂਟੇਰੀਅਨ ਜਿਹੜਾ ਹੈਗਾ ਉਹਦਾ ਕਿਸੇ ਦੇ ਭੋਗਾਂ ਨਾਲ ਕੀ ਤਾਲੁਕ ਹੈਗਾ? ਸਵਾਲ ਤੁਸੀਂ ਕਾਨੂੰਨ ਬਣਾਉਣੇ ਹੈਗੇ ਆ, ਤੁਹਾਡੀ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨਾ ਹੈਗਾ। ਡੈਮੋਕ੍ਰੇਸੀ ਤਾਂ ਡੁੱਬਦੀ ਜਾ ਰਹੀ ਹੈਗੀ ਆ। ਔਰ ਇਹ ਪਾਰਲੀਮੈਂਟੇਰੀਅਨ ਮੈਂ ਕਹਿੰਦਾ ਜੀ ਇਹ ਦੇਸ਼ ਦੀ ਤਰਾਸਦੀ ਹੈਗੀ ਆ, ਠੀਕ ਹੈ? ਜਦੋਂ ਇੱਕ ਪਾਰਟੀ ਨੇ ਬਿੱਲ ਪਾਸ ਕਰਨਾ ਸਾਰੇ ਰਲੇ ਮਿਲੇ ਹੈਗੇ ਆ, ਜਾਂ ਇੱਕ ਪਾਰਟੀ ਨੇ ਬਿੱਲ ਪਾਸ ਕਰਨਾ ਹੈਗਾ ਦੂਜੇ ਮੁਰਦਾਬਾਦ ਮੁਰਦਾਬਾਦ ਮੁਰਦਾ ਮੁਰਦਾਬਾਦ ਕਹਿੰਦੇ ਕਹਿੰਦੇ ਬਾਹਰ ਨੂੰ ਨਿਕਲ ਜਾਂਦੇ, ਉਹ ਬਿੱਲ ਪਾਸ ਕਰ ਲੈਂਦੇ। ਜਾਂ ਉਹ ਕੋਈ ਇਸ ਤਰ੍ਹਾਂ ਦੀ ਗੱਲ ਛੇੜ ਦਿੰਦੇ ਹੈਗੇ ਆ ਜਿਹਦੇ ਤੋਂ ਦੂਸਰੀ ਪਾਰਟੀ ਜਿਹੜੀ ਹੈਗੀ ਭੜਕ ਜਾਂਦੀ ਹੈ। ਜਿਵੇਂ ਭਗਵੰਤ ਮਾਨ ਸਾਹਿਬ ਨੇ ਜਿੰਦਾ ਪੇਸ਼ ਕਰਤਾ ਸੀ ਇੱਥੇ ਵਿਧਾਨ ਸਭਾ ਦੇ ਵਿੱਚ, ਉਹ ਦੂਈ ਪਾਰਟੀ ਵਿਗੜ ਗਈ ਕਿ ਜੀ ਸਾਨੂੰ ਜਿੰਦੇ ਲਾਉਨੇ ਆ। ਉਹ ਕਹਿੰਦਾ ਵਿਧਾਨ ਸਭਾ ਨੂੰ ਜਿੰਦਾ ਲਾ ਦਿਓ ਅੰਦਰੋਂ ਤੇ ਕੋਈ ਬਾਹਰ ਨਾ ਨਿਕਲ ਸਕੇ। ਮਤਲਬ ਇਹ ਜਾਣ ਕੇ ਇਸ ਤਰ੍ਹਾਂ ਦੇ ਲੱਛਣ ਕੀਤੇ ਜਾਂਦੇ ਹੈਗੇ ਆ ਕਿ ਉੱਥੇ ਭੜਕਾ ਦਿਓ, ਪਾਰਲੀਮੈਂਟੇਰੀਅਨ ਬਾਹਰ ਨਿਕਲ ਜਾਣ, ਕਿਉਂਕਿ ਇੱਥੇ ਵਾਲੀ ਉਹ ਗੱਲ ਹੈ ਨਾ।
ਧਾਰਨੀ ਸਾਹਿਬ, ਮੈਂ ਤੁਹਾਨੂੰ ਸਵਾਲ ਪੁੱਛਦਾ, ਸਾਡੇ ਜਿਹੜੀ ਸਟੇਟ ਹੈ ਪੰਜਾਬ, ਇੰਨਾ ਕਰਜ਼ਾ ਹੋਇਆ ਵਾ, ਹੋਰ ਕਈ ਐਂਗਲਾਂ ਤੋਂ ਸਾਨੂੰ ਜਿਹੜੀ ਮਾਰ ਹੈ ਉਹ ਪੈ ਰਹੀ ਹੈ, ਕਿੱਦਾਂ ਦੇ ਮੈਂਬਰ ਆਫ ਪਾਰਲੀਮੈਂਟ ਸਾਨੂੰ ਜਿਹੜੇ ਚੂਜ਼ ਕਰਕੇ ਭੇਜਣੇ ਚਾਹੀਦੇ ਨੇ?
ਮੇਰੀ ਸਮਝ ਇਹ ਕਹਿੰਦੀ ਹੈਗੀ ਆ, ਤੁਸੀਂ ਵੱਖ-ਵੱਖ ਤੁਸੀਂ ਕੈਮਰਾ ਲੈ ਕੇ ਲੋਕਾਂ ਦੇ ਵਿੱਚ ਜਾਇਓ, ਲੋਕਾਂ ਨੂੰ ਕੁਐਸਚਨ ਕਰਿਓ। ਸਾਨੂੰ ਲੋੜ ਹੈਗੀ ਆ ਸਾਨੂੰ ਖੇਤਰੀ ਪਾਰਟੀਆਂ ਦੀ, ਖੇਤਰੀ ਪਾਰਟੀਆਂ ਦੇ ਵਿੱਚ ਇੰਟੈਲੀਜੈਂਟ ਬੰਦਿਆਂ ਦੀ, ਠੀਕ ਹੈ? ਲੋੜ ਹੈਗੀ ਹੈ ਸਿੱਖੀ ਨੂੰ, ਪੰਜਾਬੀਅਤ ਨੂੰ, ਪੰਜਾਬ ਦੇ ਲੋਕਾਂ ਨੂੰ, ਕਿਸਾਨੀ ਨੂੰ, ਨਸ਼ੇ ਨੂੰ ਔਰ ਜਿਹੜਾ ਹੈਗਾ ਮਾਈਨਿੰਗ ਨੂੰ ਨੱਥ ਪਾਉਣ ਦੀ।
ਇਹ ਤਾਂ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਦਿੱਲੀ ਤੋਂ ਚੱਲ ਰਹੇ ਹੈਗੇ ਆ। ਜੋ ਦਿੱਲੀ ਤੋਂ ਤੁਣਕਾ ਵੱਜਦਾ ਹੈਗਾ, ਉਹ ਤੁਣਕਾ ਉਰੇ ਖੜਕਦਾ ਹੈਗਾ। ਉਹ ਤੁਣਕੇ ਦੇ ਮੁਤਾਬਕ ਜਿਹੜਾ ਹੈਗਾ ਧੜੱਲੇ ਨਾਲ ਮਾਈਨਿੰਗ ਚੱਲ ਰਹੀ ਹੈ, ਧੜੱਲੇ ਦੇ ਨਾਲ ਜਿਹੜਾ ਹੈਗਾ ਨਸ਼ਾ ਚੱਲ ਰਿਹਾ, ਧੜੱਲੇ ਦੇ ਨਾਲ ਜਿਹੜਾ ਹੈਗਾ ਕਿਸਾਨਾਂ ਨੂੰ ਕੁੱਟਿਆ ਜਾ ਰਿਹਾ ਹੈਗਾ, ਧੜੱਲੇ ਦੇ ਨਾਲ ਡਰੱਗ ਚੱਲ ਰਹੀ ਹੈਗੀ ਆ। ਮਤਲਬ ਹਰ ਜਿਹੜੀ ਚੀਜ਼ ਹੈਗੀ ਆ, ਦੇਖੋ ਨਾ, ਦਿੱਲੀ ਤੋਂ ਚੱਲਣ ਵਾਲੀ ਸਰਕਾਰ ਕਹਿੰਦੀ ਹੈ ਕਿ ਅਸੀਂ ਬੀਐਸਐਫ ਦਾ ਖੇਤਰ ਵਧਾਤਾ, ਪੰਜਾਹ ਕਿਲੋਮੀਟਰ ਕਰਤਾ। ਹੁਣ ਡਰੱਗ ਹੈ ਜਿਹੜੀ ਔਰ ਕ੍ਰਾਈਮ ਹੈ ਜਿਹੜਾ ਬਾਰਡਰ ਦੇ ਨਾਲ ਨਾਲ, ਉਹ ਬੀਐਸਐਫ ਦੀ ਜ਼ਿੰਮੇਵਾਰੀ ਹੋਊਗੀ। ਤੁਸੀਂ ਦੇਖੋ ਕਿ ਬੀਜੇਪੀ ਦੀ ਸਰਕਾਰ ਨੇ ਜਿਸ ਦਿਨ ਤੋਂ ਪੰਜਾਹ ਕਿਲੋਮੀਟਰ ਦਾ ਇਹਨਾਂ ਨੇ ਦਾਇਰਾ ਕੀਤਾ ਹੈਗਾ, ਉਦਣ ਤੋਂ ਬਾਅਦ ਪੰਜਾਬ ਦੇ ਵਿੱਚ ਕਿੰਨੀ ਕੁਆਂਟਲਾਂ ਕਿਆ ਟਨਾਂ ਦੇ ਵਿੱਚ ਜਿਹੜੀ ਹੈਗੀ ਆ ਡਰੱਗ ਆਈ ਹੈਗੀ। ਦੇਖੋ ਨੋਟ ਕਰਕੇ, ਫਿਰ ਫਿਰ ਕੌਣ ਜ਼ਿੰਮੇਵਾਰ ਹੈ? ਪਰ ਸਵਾਲ ਕੀ ਹੈ ਕਿ ਭਾਈ ਦਿੱਲੀ ਵਾਲਿਆਂ ਨੂੰ ਬੈਠਿਆਂ ਤਾਂ ਇੱਥੇ ਦਿਖ ਹੀ ਨਹੀਂ ਰਿਹਾ ਹੈਗਾ ਵੀ ਇੱਥੇ ਕੀ ਹੋ ਰਿਹਾ ਹੈਗਾ। ਭਗਵੰਤ ਮਾਨ ਸਾਹਿਬ ਸੈਂਟਰ ਦੇ ਇਸ਼ਾਰਿਆਂ ਤੇ ਟੱਪ ਰਹੇ ਹੈਗੇ, ਨੱਚ ਰਹੇ ਆ।
ਜਿਹੜਾ ਜਿਹੜਾ ਸੀਐਮ ਸਾਹਿਬ ਤੇਰਾਂ ਜ਼ੀਰੋ ਵਾਲਾ ਫਾਰਮੂਲਾ ਦੱਸ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਕਹਿਣ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ, ਜਿਹੜਾ ਕੁਛ ਮਰਜ਼ੀ ਦੇਖੋ, ਉਹਨਾਂ ਦਾ ਪ੍ਰੋਫੈਸ਼ਨ ਇਹ ਰਿਹਾ ਹੈਗਾ ਕਿ ਇਸ ਤਰ੍ਹਾਂ ਦੀਆਂ ਮਜ਼ਾਕੀਆ ਗੱਲਾਂ ਕਰਕੇ ਲੋਕਾਂ ਨੂੰ ਉਹ ਕਰਨ ਦੀਆਂ ਗੱਲਾਂ, ਲੋਕਾਂ ਨੂੰ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਹੈਗਾ ਕਿ ਆ ਪਿਛਲੇ ਜਿਹੜਾ ਅਪ੍ਰੈਲ ਮਹੀਨਾ ਹੈਗਾ, ਅਪ੍ਰੈਲ ਮਹੀਨੇ ਦੀ ਤਨਖਾਹ ਪੁਲਿਸ ਨੂੰ ਜਿਹੜਾ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਪੱਚੀ ਤਰੀਕ ਨੂੰ ਦਿੱਤੀ ਗਈ ਹੈ ਇੱਕ ਲੋਨ ਲੈ ਕੇ। ਲੋਨ ਲੈਣ ਤੋਂ ਬਾਅਦ ਪੁਲਿਸ ਨੂੰ ਜਿਹੜੀ ਹੈਗੀ ਆ ਉਹ ਦਿੱਤਾ ਗਿਆ, ਤਨਖਾਹ ਦਿੱਤੀ ਗਈ ਆ। ਔਰ ਬਿਜਲੀ ਬੋਰਡ ਹੈ ਜਿਹੜਾ, ਜਿਹੜੇ ਨੂੰ ਕਹਿੰਦੇ ਆ ਸਾਡਾ ਬੜਾ ਜੀ ਅਸੀਂ ਫ੍ਰੀ ਬਿਜਲੀ ਦਿੰਦੇ ਹੈਗੇ ਆ, ਉਸ ਬਿਜਲੀ ਬੋਰਡ ਦਾ ਆਲਾ ਜਿਹੜਾ ਹੈਗਾ ਫਾਰਮੂਲਾ, ਬਿਜਲੀ ਬੋਰਡ ਨੂੰ ਅੱਧੀ ਤਨਖਾਹ ਦਿੱਤੀ ਗਈ ਹੈਗੀ ਆ। ਔਰ ਜਿੰਨੀਆਂ ਇਹ ਰੌਲਾ ਪਾਉਂਦੇ ਹੈਗੇ ਅਸੀਂ ਚਾਲੀ ਹਜ਼ਾਰ ਨੌਕਰੀ ਦਿੱਤੀ ਜੀ, ਤਰਤਾਲੀ ਹਜ਼ਾਰ ਨੌਕਰੀ ਦਿੱਤੀ, ਮੈਨੂੰ ਜੁਆਇਨਿੰਗ ਦਿਖਾਓ ਕਿੰਨਿਆਂ ਦੀ ਹੈ, ਕਿਸੇ ਦੀ ਹੋਈ ਵੀ ਹੋਵੇ। ਬੜੇ ਤਰੀਕੇ ਹੈ ਜੀ ਲੋਕਾਂ ਨੂੰ ਮਤਲਬ ਬੇਵਕੂਫ ਬਣਾਉਂਦੇ ਜਿੰਨੇ ਮਰਜ਼ੀ। ਮੈਨੂੰ ਇੱਕ ਮਿੰਟ ਵਾਸਤੇ ਹੁਣ ਮੈਂ ਤੁਹਾਨੂੰ ਦੀਦਾਰ ਜੀ ਕਹਿਣਾ, ਮੇਰਾ ਕੁਐਸਚਨ ਹੈ ਇਹ ਕਿ ਕਿੰਨੇ ਸੌ ਗੱਡੀ ਟੋਯੋਟਾ ਦੀ ਸੜਕਾਂ ਉੱਤੇ ਖੜਾਉਣ ਵਾਸਤੇ ਲਈ ਗਈ? ਆਖੇ ਜੀ ਇਹ ਬਹੁਤ ਤਕੜੀ ਗੱਡੀ ਹੈ, ਇਹ ਜਿਹੜੇ ਐਕਸੀਡੈਂਟ ਵਾਲੇ ਕੇਸ ਹੈਗੇ ਆ ਉਹਨਾਂ ਨੂੰ ਚੱਕ ਕੇ ਹਸਪਤਾਲਾਂ ਤੱਕ ਪਹੁੰਚਾਇਆ ਕਰੂਗੀ। ਮੈਨੂੰ ਹਸਪਤਾਲਾਂ ਵਾਲੇ ਗਿਣਤੀ ਦੇ ਦੇਣ ਕਿੰਨੀਆਂ ਉਹ ਗੱਡੀਆਂ ਨੇ, ਕਿੰਨੇ ਜਿਹੜੇ ਹੈਗੇ ਆ ਹੁਣ ਤੱਕ ਬੰਦੇ ਚੱਕ ਕੇ ਜਿਹੜੇ ਹੈਗੇ ਆ ਹਸਪਤਾਲਾਂ ਤੱਕ ਪਹੁੰਚਾਏ। ਜਾਂ ਕੈਮਰਾ ਚੱਕੋ, ਕੋਈ ਨਾ ਕੋਈ ਇਹੋ ਜਿਹੀ ਥਾਂ ਉੱਤੇ ਤੁਹਾਨੂੰ ਦਿਖ ਜੂਗਾ ਜਿੱਥੇ ਛਾਂ ਹੋਊਗੀ, ਜਿਹਦੇ ਵਿੱਚ ਆਰਾਮ ਨਾਲ ਕਿਸੇ ਢਾਬੇ ਦੇ ਕਿਨਾਰੇ ਜਾਂ ਕਿਤੇ ਜਿਹੜੇ ਹੈਗਾ ਉਹ ਗੱਡੀ ਖੜੀ ਕਰਕੇ ਆਰਾਮ ਨਾਲ ਸੁੱਤੇ ਪਏ ਹੋਣਗੇ ਉਹਦੇ ਵਿੱਚ।
ਠੀਕ ਹੈ, ਤੇ ਹੁਣ ਹੁਣ ਅੱਗੇ ਆ ਜਾਓ ਕੁਐਸਚਨ।
ਤੁਹਾਡੇ ਮੁਤਾਬਕ ਵੀ ਉਹ ਫਾਰਮੂਲਾ ਸਰਕਾਰ ਦਾ ਠੀਕ ਨਹੀਂ ਹੈ?
ਮੈਂ ਕਹਿੰਦਾ ਜੀ ਫਾਰਮੂਲਾ, ਮੈਂ ਸਿੰਪਲ ਗੱਲ ਕਰ ਦਿੰਦਾ। ਮੈਂ ਕਾਰ ਲੈਣ ਗਿਆ ਸੀ, ਮੈਂ ਉਹਨਾਂ ਨਾਲ ਬਾਰਗੇਨਿੰਗ ਕੀਤੀ, ਉਹ ਕਹਿੰਦੇ ਜੀ ਇੰਨੇ ਦੀ ਕਾਰ ਹੈਗੀ ਆ। ਮੈਂ ਉਹਦੇ ਚੋਂ ਤਿੰਨ ਚਾਰ ਲੱਖ ਰੁਪਈਆ ਉਹਨੂੰ ਤੋਂ ਤੁੜਵਾ ਲਿਆ ਤਰੀਕਿਆਂ ਦੇ ਨਾਲ। ਤੁਹਾਨੂੰ ਨਹੀਂ ਲੱਗਦਾ ਵੀ ਇਹਨਾਂ ਨੇ ਨਹੀਂ ਤੁੜਵਾਇਆ ਹੋਊਗਾ? ਠੀਕ ਹੈ, ਜਿਹੜੀ ਪ੍ਰਾਈਸ ਹੈਗੀ ਆ ਉਹ ਪ੍ਰਾਈਸ ਤੇ ਉਹ ਕਰਕੇ ਜਿਹੜਾ ਤੁਸੀਂ ਉਹਦੇ ਵਿੱਚ ਬੈਨੀਫਿਟ ਲੈ ਲੈਂਦੇ ਹੈਗੇ ਆ, ਉਹ ਕਿੰਨਾ ਹੋਊਗਾ ਤੇ ਤੁਹਾਡੇ ਹਿਸਾਬ ਨਾਲ? ਇਹ ਤਾਂ ਬੜੀਆਂ ਵੱਡੀਆਂ ਸਕੀਮਾਂ ਹੈ ਜੀ ਇਹ। ਇਹ ਤਾਂ ਤੁਸੀਂ ਮਤਲਬ ਐ ਐ ਨਹੀਂ ਖਾਣਾ ਹੈਗਾ, ਐ ਘੁਮਾ ਕੇ ਖਾਣਾ ਹੈਗਾ, ਇੰਨੀ ਉਹ ਗੱਲ ਹੈਗੀ ਆ। ਸਾਨੂੰ ਸਾਡਾ ਕੁਐਸਚਨ ਜਿਹੜਾ ਹੈਗਾ ਨਾ, ਸਾਡਾ ਕੁਐਸਚਨ ਥੋੜ੍ਹਾ ਜਿਹਾ ਘੁੰਮ ਗਿਆ। ਮੈਨੂੰ ਲੱਗਦਾ ਕਿ ਕੁਐਸਚਨ ਤੇ ਹੀ ਸਾਨੂੰ ਫੇਰ ਆਉਣਾ ਚਾਹੀਦਾ ਹੈਗਾ।
ਹਾਂਜੀ,
ਸਾਨੂੰ ਲੋੜ ਇਹ ਹੈਗੀ ਆ ਕਿ ਪੰਜਾਬ ਦੇ ਮੁੱਦੇ, ਚਾਹੇ ਉਹ ਪਾਣੀਆਂ ਦੇ ਮੁੱਦੇ ਹੈਗੇ ਆ, ਚਾਹੇ ਉਹ ਖੇਤੀ ਦੇ ਮੁੱਦੇ ਹੈਗੇ ਆ, ਚਾਹੇ ਉਹ ਡਰੱਗ ਦੇ ਮੁੱਦੇ ਹੈਗੇ, ਉਹਦੇ ਲਈ ਜਿਹੜੀਆਂ ਪੰਜਾਬ ਦੀਆਂ ਜਾਂ ਬਾਕੀ ਸਟੇਟਾਂ ਦੀਆਂ ਖੇਤਰੀ ਪਾਰਟੀਆਂ ਹੈਗੀਆਂ, ਉਹਨਾਂ ਨੂੰ ਮਜ਼ਬੂਤ ਕਰਨਾ ਚਾਹੀਦਾ। ਖੇਤਰੀ ਲਾ ਮਜ਼ਬੂਤ ਕਰਨੇ ਚਾਹੀਦੇ ਆ, ਖੇਤਰੀ ਪਾਰਟੀਆਂ ਮਜ਼ਬੂਤ ਕਰਨੀਆਂ ਚਾਹੀਦੀਆਂ, ਖੇ ਸਟੇਟਾਂ ਨੂੰ ਜਿਹੜਾ ਹੈਗਾ ਸਟਰੋਂਗ ਕਰਨਾ ਚਾਹੀਦਾ, ਤਾਂ ਕਿ ਹਰ ਸਟੇਟ ਜਿਹੜਾ ਹੈਗਾ ਆਪਣੇ ਆਪਣੇ ਕਾਨੂੰਨ ਬਣਾ ਕੇ ਆਪਣੀ ਸੱਭਿਅਤਾ ਦੇ ਮੁਤਾਬਕ, ਆਪਣੇ ਲੋਕਾਂ ਦੇ ਮੁਤਾਬਕ ਜਿਹੜਾ ਹੈਗਾ ਸਾਰਾ ਕੁਝ ਜਿਹੜਾ ਹੈਗਾ ਲੋਕਾਂ ਦੇ ਵਿੱਚ ਲੋਕਾਂ ਨੂੰ ਬੈਨੀਫਿਟ ਦੇ ਸਕਣ। ਅੱਜ ਕਾਰਨ ਕੀ ਹੈਗਾ? ਅੱਜ ਤੁਸੀਂ ਦੇਖੋ ਕਿ ਮਿਸਮੈਨੇਜਮੈਂਟ ਕਰਕੇ ਜਿਹੜੇ ਕਹਿੰਦੇ ਸੀ ਬਦਲਾਅ ਲਿਆਵਾਂਗੇ, ਬਦਲਾਅ ਲਿਆਵਾਂਗੇ, ਬਦਲਾਅ ਲਿਆਵਾਂਗੇ, ਅੱਜ ਸੋਸ਼ਲ ਮੀਡੀਆ ਤੇ ਚੱਲ ਰਿਹਾ ਸਾਰਾ ਕੁਝ। ਉਹ ਬਦਲਾਅ ਵਾਲਿਆਂ ਨੇ ਕੀ ਹਾਲਾਤ ਪੈਦਾ ਕਰਤੇ ਪੰਜਾਬ ਦੇ ਵਿੱਚ, ਠੀਕ ਹੈ ਨਹੀਂ? ਅੱਜ ਪੰਜਾਬ ਦਾ ਜਿਹੜਾ ਹੈਗਾ ਹੁਣ ਤੱਕ ਕਿੰਨਾ ਕਰਜ਼ਾ ਜਿਹੜਾ ਹੈਗਾ ਦੋ ਸਾਲ ਦੇ ਵਿੱਚ ਉਹ ਲੈ ਚੁੱਕੇ ਹੈਗੇ। ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਬਹੁਤ ਹੀ ਖਤਰਨਾਕ ਜਿਹੜਾ ਪੰਜਾਬ ਵਾਸਤੇ ਰੁਝਾਨ ਹੈ।
ਚਲੋ ਹੁਣ ਆਪਾਂ ਥੋੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਤੇ ਆਉਂਦੇ ਹਾਂ। ਅਕਾਲੀ ਦਲ ਨੂੰ ਤੁਸੀਂ ਕਿੱਥੇ ਸਟੈਂਡ ਕਰਦਾ ਦੇਖਦੇ ਹੋ?
ਅਕਾਲੀ ਦਲ ਅੱਜ ਲੋਕਾਂ ਨੂੰ, ਜਿਹੜੀ ਅਕਾਲੀ ਦਲ ਨੂੰ ਜਿਸ ਹਿਸਾਬ ਨਾਲ ਬਦਨਾਮ ਕੀਤਾ ਗਿਆ ਸੀ, ਉਹ ਸ਼ੰਕੇ ਜਿਹੜੇ ਹੈਗੇ ਆ, ਦੇਖੋ ਅਕਾਲੀ ਦਲ ਨੂੰ ਕਿੱਥੇ ਕਿੱਥੇ ਬਦਨਾਮ ਕੀਤਾ ਗਿਆ। ਨੰਬਰ ਇੱਕ ਡਰੱਗ ਤੇ ਕੀਤਾ ਗਿਆ, ਕੀ ਰੋਗੀ ਕੀ ਜਿਹੜਾ ਹੈਗਾ ਸਰਦਾਰ ਕੈਪਟਨ ਅਮਰਿੰਦਰ ਸਿੰਘ ਹੋਣੀ ਹੈ ਜਿਹੜੇ, ਉਹਨਾਂ ਨੇ ਡਰੱਗ ਜਿਹੜੀ ਹੈਗੀ ਚਾਰ ਹਫ਼ਤੇ 'ਚ ਖਤਮ ਕਰਨੀ ਸੀ, ਕਰਤੀ। ਉਹ ਤੋਂ ਬਾਅਦ ਇਹ ਜਿਹੜਾ ਗਾਹਾਂ ਅਮਰਿੰਦਰ ਸਿੰਘ ਨੂੰ ਵੀ ਕਹਿੰਦਾ ਸੀ, ਅਕਾਲੀਆਂ ਨੂੰ ਵੀ ਕਹਿੰਦਾ ਸੀ ਭਗਵੰਤ ਮਾਨ ਸਾਹਿਬ, ਕੀ ਇਹਨੇ ਖਤਮ ਕਰਤੀ? ਠੀਕ ਹੈ। ਇਸੇ ਤਰ੍ਹਾਂ ਕੀ ਪਾਣੀਆਂ ਦੇ ਮਸਲੇ ਹੱਲ ਹੋ ਗਏ? ਕੀ ਜਿਹੜਾ ਹੈਗਾ ਮਾਈਨਿੰਗ ਬੰਦ ਹੋ ਗਈ? ਕੀ ਜਿਹੜਾ ਇਹ ਕਹਿੰਦੇ ਸੀ ਅਸੀਂ ਪਾਵਰ ਸਰਪਲਸ ਸਟੇਟ ਬਣਾਵਾਂਗੇ, ਅਸੀਂ ਜਿਹੜਾ ਹੈਗਾ ਇੰਨਾ ਪੈਸਾ ਜਿਹੜਾ ਐਕਸਾਈਜ਼ ਤੋਂ ਕੱਢਾਂਗੇ, ਹੋ ਗਿਆ? ਸਵਾਲ ਇਹ ਹੈਗਾ ਤੁਸੀਂ ਲੋਕਾਂ ਨੂੰ ਤਾਂ ਫ੍ਰੀ ਬੀਜ਼ ਤੇ ਜਿਹੜਾ ਹੈਗਾ ਲਾਲਚ ਦੇ ਵਿੱਚ ਪਾਤਾ, ਔਰ ਦੂਜੇ ਪਾਸੇ ਜਿਹੜਾ ਹੈਗਾ ਨਾਲ ਦੀ ਨਾਲ ਤੁਹਾਡੀ ਸਟੇਟ ਹੈ ਜਿਹੜੀ ਉਹ that ridden ਹੁੰਦੀ ਜਾ ਰਹੀ ਹੈ ਬੁਰੇ ਤਰੀਕੇ ਦੇ ਨਾਲ।
ਠੀਕ ਹੈ।
ਹਾਂ, ਸੋ ਇਹ ਇਹ ਜਿਹੜੀ ਹੈਗੀ ਹੈ ਨਾ, ਇਹ ਇਹ ਬਾਕੀ ਹੁਣ ਸਾਰਿਆਂ ਨੇ ਦੇਖ ਲਈਆਂ, ਜਿਨ੍ਹਾਂ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਹੈ, ਚਾਹੇ ਉਹ ਕਾਂਗਰਸ ਹੈਗੀ ਹੈ, ਚਾਹੇ ਉਹ ਆਮ ਆਦਮੀ ਪਾਰਟੀ। ਹੁਣ ਬੀਜੇਪੀ ਦੀ ਆ ਜਾਓ, ਬੀਜੇਪੀ ਨੇ ਤਾਂ ਹੱਥ ਦੇ ਵਿੱਚ ਗੰਡਾਸਾ ਫੜਿਆ ਵਾ ਕਿ ਸਿੱਖ ਧਾਰਮਿਕ ਭਾਵਨਾਵਾਂ, ਫਿਰ ਠੀਕ ਹੈ ਉਸ ਟਾਈਮ ਸੀ ਸਿੱਖ ਮਾਨਤਾਵਾਂ, ਉਹਨਾਂ ਦੇ ਉੱਤੇ ਗੰਡਾਸਾ ਫੜਿਆ ਵਾ।
ਪਹਿਲਾਂ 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 ਭਾਈਵਾਲ ਵੀ ਤਾਂ ਹੈਗਾ ਹੀ ਸੀ।
ਜਿਵੇਂ ਹਰਿਆਣੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨਾ, ਦਿੱਲੀ ਦੇ ਵਿੱਚ ਜਿਹੜਾ ਹੈਗਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੀ ਹਾਲ ਕਰਿਆ ਪਿਆ। ਚਾਹੇ ਤੁਸੀਂ ਉਹਦੀ ਗੱਲ ਕਰ ਲਓ, ਹਜ਼ੂਰ ਸਾਹਿਬ ਬੋਰਡ ਦੀ ਗੱਲ ਕਰ ਲਓ, ਤੁਸੀਂ ਪਟਨਾ ਸਾਹਿਬ ਬੋਰਡ ਦੀ ਗੱਲ ਕਰ ਲਓ, ਬੋਰਡ ਬਣਾ ਕੇ ਇਹ ਢਾਹ ਢਾਹ ਜਿਹੜੀ ਹੈਗੀ ਹੈ, ਇਹ ਕਿਹਨੂੰ ਲਾਈ ਜਾ ਰਹੀ ਹੈ? ਇਹ ਸਾਰੀ ਦੀ ਸਾਰੀ ਜਿਹੜੀ ਹੈ ਸਿੱਖੀ ਨੂੰ, ਪੰਜਾਬੀਅਤ ਨੂੰ। ਤੁਸੀਂ ਪਿਛਲੇ ਟਾਈਮਾਂ ਦੇ ਵਿੱਚ ਜੋ ਜੋ ਚੰਡੀਗੜ੍ਹ ਦੇ ਉੱਤੇ ਫੈਸਲੇ ਕੀਤੇ ਗਏ ਤੁਹਾਡੇ ਸਾਹਮਣੇ ਆ, ਉਹ ਬੀਜੇਪੀ ਨੇ ਹੀ ਕੀਤੇ। ਚੰਡੀਗੜ੍ਹ ਬਾਰੇ ਦੇਤਾ ਬੀਜੇਪੀ ਨੇ ਚੰਡੀਗੜ੍ਹ।
ਠੀਕ ਹੈ,
ਦੂਜਾ ਸਵਾਮੀਨਾਥਨ ਰਿਪੋਰਟ ਲਾਗੂ ਕਰਤੀ। ਪੰਜਾਬ ਦੇ ਵਿੱਚ ਸਭ ਤੋਂ ਵੱਧ ਦਾ ਕਿਸਾਨ ਪਿਸ ਰਿਹਾ ਨਾ, ਪਿਸ ਰਿਹਾ।
ਪਿਸ ਰਹੇ ਬਿਲਕੁਲ ਬਿਲਕੁਲ।
ਤੇ ਸੋ ਇਹ ਸਾਰੀਆਂ ਗੱਲਾਂ ਹੈਗੀਆਂ, ਅੱਜ ਲੋਕਾਂ ਨੂੰ ਸਮਝ ਆਉਣ ਆ ਗਈ ਕਿ ਪੰਜਾਬ ਨੂੰ ਜੇ ਗਵਰਨ ਕਰਨਾ ਹੈਗਾ ਪੰਜਾਬੀ ਹੀ ਕਰ।
ਚਲੋ ਧਾਰਨੀ ਸਾਹਿਬ, ਆਪਾਂ ਧਾਰਨੀ ਸਾਹਿਬ ਆਪਾਂ ਆਪਣੇ ਆਖਰੀ ਸਵਾਲ ਵੱਲ ਆਉਂਦੇ ਹਾਂ। ਜਿਹੜੇ ਧਰਨੇ ਲੱਗੇ ਹੋਏ ਨੇ ਖਨੌਰੀ ਯਾਰ ਇੱਧਰ ਸ਼ੰਭੂ ਬਾਰਡਰ ਤੇ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ ਧਰਨੇ ਆ ਜਿਹੜੇ ਉਹ, ਦੇਖੋ ਲੋਕਾਂ ਨੂੰ ਪਰੇਸ਼ਾਨੀ ਤਾਂ ਆਉਂਦੀ ਹੈ, ਨੋ ਡਾਊਟ, ਪਰ ਉਹ ਕਰਨ ਕੀ? ਹੁਣ ਕੁਐਸਚਨ ਇਹ ਕਰਿਆ ਜਾਂਦਾ ਹੈਗਾ ਕਿ ਜੀ ਆਪਣਾ ਕਿਸਾਨਾਂ ਨੇ ਰਸਤੇ ਰੋਕੇ ਹੋਏ ਆ। ਕੰਧਾਂ ਕਿਸਾਨਾਂ ਨੇ ਕਰੀਆਂ ਵੀ, ਕੰਧਾਂ ਤਾਂ ਬੀਜੇਪੀ ਦੀ ਸਰਕਾਰ ਨੇ ਹਰਿਆਣੇ ਦੀ ਨੇ ਕੀਤੀਆਂ ਵੀ ਅੱਠ ਅੱਠ ਫੁੱਟ ਕੰਧਾਂ ਕਿਸਾਨਾਂ ਨੇ ਤਾਂ ਕਰੀਆਂ ਨਹੀਂ।
ਠੀਕ ਹੈ।
ਉਹ ਤਾਂ ਕਹਿੰਦੇ ਖੋਲੋ ਅਸੀਂ ਦਿੱਲੀ ਨੂੰ ਜਾਣਾ। ਹਰਿਆਣਾ ਕੌਣ ਹੈ? ਮੈਂ ਤਾਂ ਇਹ ਕੁਐਸਚਨ ਪੁੱਛਦਾ, ਦਿੱਲੀ ਜਾਣ ਤੇ ਰੋਕਣ ਵਾਸਤੇ ਨੈਸ਼ਨਲ ਹਾਈਵੇ ਦੇ ਉੱਤੇ ਹਰਿਆਣਾ ਕੌਣ ਹੈ? ਫਿਰ ਤੁਸੀਂ ਪੰਜਾਬ ਨੂੰ ਕਨਫਾਈਨ ਕਰਕੇ ਰੱਖਤਾ, ਇੱਕ ਪਾਸੇ ਤੁਸੀਂ ਹਰਿਆਣੇ 'ਚ ਕੰਧਾਂ ਕਰਤੀਆਂ, ਦੂਜੇ ਪਾਸੇ ਤੁਸੀਂ ਪਾਕਿਸਤਾਨ ਦੇ ਬਾਰਡਰ ਨੂੰ ਸੀਲ ਕਰਤਾ। ਠੀਕ ਹੈ ਨਹੀਂ? ਪੰਜਾਬ ਦਾ ਇਕੱਲਾ ਕਿਸਾਨ ਨਹੀਂ ਮਰ ਰਿਹਾ, ਪੰਜਾਬ ਦਾ ਵਪਾਰੀ ਉੱਤੇ ਵੱਧ ਮਰ ਰਿਹਾ ਮਰ ਰਿਹਾ।
ਵਪਾਰੀ ਵਪਾਰੀ ਵੀ ਮਰ ਰਿਹਾ। ਬਿਲਕੁਲ ਬਿਲਕੁਲ ਸਹੀ।
ਠੀਕ ਹੈ। ਸੋ ਪੰਜਾਬ ਦੇ ਵਪਾਰੀ ਨੇ, ਕਿਸਾਨ ਨੇ ਇਹ ਸੋਚਣਾ ਸ਼ੁਰੂ ਕਰਤਾ ਕਿ ਜੇ ਖੇਤਰੀ ਪਾਰਟੀਆਂ ਮਜ਼ਬੂਤ ਨਹੀਂ ਹੋਣਗੀਆਂ ਤਾਂ ਪੰਜਾਬ ਡੁੱਬੂਗਾ ਹੀ ਡੁੱਬੂਗਾ। ਔਰ ਆਉਣ ਵਾਲੇ ਟਾਈਮ ਦੇ ਵਿੱਚ ਕਰਜ਼ੇ ਤੋਂ ਬਿਨਾਂ, ਪੰਜਾਬ ਲੈਣ ਤੋਂ ਬਿਨਾਂ ਪੰਜਾਬ ਕੋਲ ਕੋਈ ਜਿਹੜਾ ਚਾਰਾ ਨਹੀਂ ਹੈ।
ਧਾਰਨੀ ਸਾਹਿਬ, ਤੁਸੀਂ babushahi ਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਇਹ ਸੀਗੇ ਅਮਰਦੀਪ ਧਾਰਨੀ। ਉਹਨਾਂ ਨੇ ਅਕਾਲੀ ਦਲ ਬਾਰੇ ਵੀ ਹੋਰ ਸਾਰੀਆਂ ਗੱਲਾਂ ਬਾਤਾਂ, ਕਿਸਾਨੀ ਧਰਨੇ ਬਾਰੇ ਵੀ ਗੱਲਾਂ ਬਾਤਾਂ ਕੀਤੀਆਂ। ਕਿੱਦਾਂ ਦੀਆਂ ਲੱਗੀਆਂ ਕਮੈਂਟ ਕਰਕੇ ਜ਼ਰੂਰ ਦੱਸੋ ਤੇ babushahi ਨੂੰ ਜੇ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰੋ। Thank you.